ਮੈਂ ਹੀ ਆਪਣੀ ਦੁਕਾਨ ਹੈਗੀ ਮੇਰੀ ਗੋਪਾਲ ਨਗਰ ਚੌਂਕ। ਮੈਂ ਆਪਣੀ ਦੁਕਾਨ ਤੋਂ ਜਿੱਦਾਂ ਹਰ ਰੋਜ਼ ਰੂਟੀਨ ਸੱਤ ਅੱਠ ਸੱਤ ਵਜੇ, ਅੱਠ ਵਜੇ, ਛੇ ਵਜੇ ਇੰਨੇ ਵਜੇ ਨਿਕਲਦਾ ਵਾਂ ਦੁਕਾਨ ਤੋਂ।
ਅੱਛਾ।
ਤੇ ਕਿੱਦਾਂ ਕੀ ਹੋਇਆ ਵਾਕਿਆ, ਕੀ ਹੋਇਆ ਸੀ?
ਸਰ, ਵਾਕਿਆ ਮੈਨੂੰ ਨੀਅਰ ਅਬਾਊਟ ਅੱਠ ਤੋਂ ਸਾਢੇ ਅੱਠ ਦੇ ਵਿੱਚ ਕਾਲ ਆਉਂਦੀ ਆ। ਮੈਂ ਆਪਣੀ ਜੋਬ 'ਤੇ ਸੀਗਾ। ਕਹਿੰਦੇ ਕਿ ਅਨਨੋਨ ਨੰਬਰ ਤੋਂ ਕਿ ਤੁਹਾਡੇ ਬ੍ਰਦਰ ਨੂੰ ਅਸੀਂ ਸੀ ਐਮ ਸੀ ਲੈ ਕੇ ਆਏ ਹਾਂ, ਤੁਸੀਂ ਇੱਥੇ ਆ ਜਾਓ, ਜ਼ਰੂਰੀ ਹੈ, ਜਲਦੀ ਆ ਜਾਓ।
ਥ੍ਰੈਟ ਕਾਲਾਂ ਆਈਆਂ ਸੀ?
ਥ੍ਰੈਟ ਕਾਲਾਂ ਆਈਆਂ ਸੀਗੀਆਂ ਮੈਨੂੰ।
ਅੱਛਾ।
ਤੇ ਅੱਜ ਮੈਂ ਆਪਣੀ ਦੁਕਾਨ ਤੋਂ ਨਿਕਲਿਆ, ਮੈਂ ਦੇਖਿਆ ਉੱਥੇ ਨੋਟਿਸ ਕਰ ਰਹੇ ਸੀਗਾ, ਰੇਕੀ ਕਰ ਰਹੇ ਸੀ ਮੁੰਡੇ ਉੱਥੇ। ਮੈਂ ਜਿੱਦਾਂ ਮੋੜ ਮੁੜਿਆ, ਉੱਥੇ ਇੱਕ ਮੁੰਡੇ ਨੇ ਮੈਨੂੰ ਹੱਥ ਦਿੱਤਾ, ਮੈਂ ਰੁਕ ਗਿਆ। ਉਹ ਅੱਠ ਨੌ ਜਣੇ ਸੀਗੇ। ਉਹਨਾਂ ਉਹ ਮੁੰਡੇ ਪੈਦਲ ਭੱਜਦੇ ਭੱਜਦੇ ਆਏ, ਇੱਕ ਮੁੰਡੇ ਨੇ ਮੇਰੇ ਚੰਡ ਮਾਰੀ, ਪਿੱਛੋਂ ਇੱਕ ਮੁੰਡੇ ਨੇ ਦਾਤ ਮਾਰਿਆ।
ਕਾਹਤੇ ਸੀਗੇ?
ਮੈਂ ਉੱਥੇ ਇੱਕ ਦੁਕਾਨ ਦੇ ਅੰਦਰ ਵੜ ਕੇ ਆਪਣਾ ਬਚਾਅ ਕੀਤਾ ਵਾ। ਮੁੰਡੇ ਵਾਕਫ ਹੈ ਤੁਹਾਡੇ? ਨਹੀਂ, ਮੈਂ ਨਹੀਂ ਜਾਣਦਾ ਹੀ ਕੌਣ ਸੀ ਇਹ।
ਫਿਰ ਇਹਨਾਂ ਦੀ ਧੱਕਾ ਮੁੱਕੀ ਦੇ ਵਿੱਚ ਉਹ ਫਾਇਰ ਕਰ ਦਿੰਦਾ ਇੱਕ, ਅਤੇ ਉਹ ਕਹਿੰਦਾ ਕਿ ਮੇਰਾ ਨਾਂ ਤੁਸੀਂ ਮੈਨੂੰ ਜਾਣਦੇ ਨਹੀਂ, ਨਮਨ ਬੰਸਲ ਆ, ਜੋ ਮੈਨੂੰ ਸੁਣਨ ਤੋਂ ਆਇਆ ਜੀ। ਬਸ ਵੈਸੇ ਹੀ ਗਏ ਆ ਕਿਤੇ, ਕਹਿੰਦੇ ਅਸੀਂ ਵੈਸੇ ਹੀ ਖਾਂਦੇ ਪੀਂਦੇ ਉੱਧਰ ਚਲੇ ਗਏ।
ਕਿੰਨਾ ਗਿਆ ਕਿੰਨਾ ਸੀਗਾ ਤੁਹਾਡਾ?
ਆਪਣੇ ਯਾਰਾਂ ਦੋਸਤਾਂ ਨਾਲ ਹੀ ਗਿਆ ਸੀਗਾ ਜੀ।
ਅੱਛਾ, ਸਮਾਂ ਕਰੀਬ ਕਿੰਨਾ ਹੋਣਾ?
ਸਾਢੇ ਕੁ ਛੇ ਦਾ ਸਮਾਂ ਸੀਗਾ ਸਰ।
ਗੋਲੀ ਕਿੱਥੇ ਲੱਗੀ?
ਉਹਦੀ ਕੂਹਣੀ 'ਤੇ ਲੱਗੀ ਹੈ ਜੀ ਆਰਮ 'ਤੇ।
ਨਹੀਂ, ਠੀਕ ਨੇ ਹੁਣ?
ਹਾਂਜੀ। ਨਹੀਂ ਸਰ, ਅੱਗੇ ਕੰਡੀਸ਼ਨ ਤਾਂ ਵੈਸੇ ਖਰਾਬ ਹੀ ਆ ਹਜੇ ਵੀ ਉਹਨਾਂ ਦੀ, ਸੀਰੀਅਸ ਨੇ ਉਹ। ਸਰ, ਦੇਖਣ ਨੂੰ ਅਜੇ ਗਲਤੀ ਆਪਾਂ ਨੂੰ ਦੋਨਾਂ ਧਿਰਾਂ ਚੋਂ ਕਿਸੇ ਦੀ ਅਜੇ ਆਪਾਂ ਨੂੰ ਪਤਾ ਨਹੀਂ ਹੈ ਕੀ ਚੀਜ਼ ਆ। ਫੁੱਲ ਕਲੀਅਰ ਜਦੋਂ ਗੱਲ ਹੋਏਗੀ ਆਪਾਂ ਉਦੋਂ ਹੀ ਗੱਲ ਕਰ ਸਕਦੇ ਇਸ ਬਾਰੇ ਤਾਂ। ਚ ਖਾਨ ਉਤਰਿਆ ਸੀ ਇੱਕ ਮੁੰਡਾ, ਜੋ ਜੋ ਸੁਣਨ ਚ ਆਇਆ, ਜੋ ਇਹਨਾਂ ਨੇ ਦੱਸਿਆ, ਇੱਕ ਮੁੰਡਾ ਇਹਨਾਂ ਚੋਂ ਕੁਝ ਖਾਣ ਲੈਣ ਉਤਰਿਆ ਸੀਗਾ ਤੇ ਉਦੋਂ ਹੀ ਉਹਨਾਂ ਦੀ ਕੂਰਾ ਵੱਟੀ ਹੋਈ ਹੈ ਜੀ।
Ludhiana ਦੇ ਵਿੱਚ ਕੱਲ ਦੇਰ ਰਾਤ ਦੋ ਧਿਰਾਂ ਦੇ ਵਿੱਚ ਆਪਸ ਵਿੱਚ ਗੁੱਟਬਾਜੀ ਹੋਈ ਸੀਗੀ ਤੇ ਉਸ ਦੇ ਚੱਲਦੇ ਦੌਰਾਨ ਇੱਕ ਫਾਇਰਿੰਗ ਵੀ ਹੋਈ ਸੀਗੀ। ਪਹਿਲੀ ਧਿਰ ਦਾ ਕਹਿਣਾ ਹੈ ਕਿ ਮੇਰੇ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ। ਹਾਲਾਂਕਿ ਅ, ਭਾਜਪਾ ਦਾ ਨੇਤਾ ਦੱਸਿਆ ਜਾ ਰਿਹਾ, ਯੁਵਾ ਮੋਰਚਾ ਦਾ ਅ, ਵਾਈ- ਅ, ਪ੍ਰਧਾਨ ਦੱਸਿਆ ਜਾ ਰਿਹਾ ਹੈ ਤੇ ਕਾਫੀ ਲੰਬੇ ਸਮੇਂ ਤੋਂ ਪ੍ਰਧਾਨ ਦੱਸਿਆ ਜਾ ਰਿਹਾ, ਨਮਨ ਬਾਂਸਲ ਨਾਮ ਹੈ ਉਸਦਾ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਨਮਨ ਬਾਂਸਲ ਹੈ ਜੀ।
ਨਮਨ ਬਾਂਸਲ ਜੀ, ਕੀ ਉਹ ਭਾਜਪਾ ਦੇ ਤੁਸੀਂ?
ਮੈਂ ਵਾਈਸ ਪ੍ਰਧਾਨ ਹਾਂ ਜੀ ਲੁਧਿਆਣੇ ਦਾ ਜੀ, ਯੂਥ ਦਾ।
ਅੱਛ ਤੇ ਹੁਣ ਹੋਇਆ ਕੀ ਤੁਹਾਡੇ ਨਾਲ, ਸਿਵਲ ਹਸਪੀਟਲ ਤੁਸੀਂ ਆਏ ਹੋ?
ਮੈਂ ਹੀ ਆਪਣੀ ਦੁਕਾਨ ਹੈਗੀ ਮੇਰੀ ਗੋਪਾਲ ਨਗਰ ਚੌਂਕ। ਮੈਂ ਆਪਣੀ ਦੁਕਾਨ ਤੋਂ ਜਿੱਦਾਂ ਹਰ ਰੋਜ਼ ਰੂਟੀਨ ਸੱਤ ਅੱਠ ਸੱਤ ਵਜੇ, ਅੱਠ ਵਜੇ, ਛੇ ਵਜੇ ਇੰਨੇ ਵਜੇ ਨਿਕਲਦਾ ਵਾਂ ਦੁਕਾਨ ਤੋਂ।
ਅੱਛਾ।
ਤੇ ਪਤਾ ਨਹੀਂ ਦੋ ਤਿੰਨ ਦਿਨਾਂ ਤੋਂ ਕੀ ਸਿਸਟਮ ਹੋ ਰਿਹਾ ਵਾ। ਮੈਨੂੰ ਦੋ ਤਿੰਨ ਦਿਨ ਪਹਿਲਾਂ ਕਿਸੇ ਮੁੰਡਿਆਂ ਦੇ ਫੋਨ ਵੀ ਆਏ ਸੀਗੇ, ਧਮਕੀਆਂ ਦੇ ਰਹੇ ਸੀਗੇ ਮੈਨੂੰ ਫੋਨ ਦੇ ਉੱਤੇ।
ਥ੍ਰੈਟ ਕਾਲਾਂ ਆਈਆਂ ਸੀ?
ਥ੍ਰੈਟ ਕਾਲਾਂ ਆਈਆਂ ਸੀਗੀਆਂ ਮੈਨੂੰ।
ਅੱਛਾ।
ਤੇ ਅੱਜ ਮੈਂ ਆਪਣੀ ਦੁਕਾਨ ਤੋਂ ਨਿਕਲਿਆ, ਮੈਂ ਦੇਖਿਆ ਉੱਥੇ ਨੋਟਿਸ ਕਰ ਰਹੇ ਸੀਗਾ, ਰੇਕੀ ਕਰ ਰਹੇ ਸੀ ਮੁੰਡੇ ਉੱਥੇ। ਮੈਂ ਜਿੱਦਾਂ ਮੋੜ ਮੁੜਿਆ, ਉੱਥੇ ਇੱਕ ਮੁੰਡੇ ਨੇ ਮੈਨੂੰ ਹੱਥ ਦਿੱਤਾ, ਮੈਂ ਰੁਕ ਗਿਆ। ਕਹਿੰਦਾ ਤੁਹਾਡਾ ਨਾਮ ਕੀ? ਮੈਂ ਕਿਹਾ ਨਮਨ ਬਾਂਸਲ ਮੇਰਾ ਨਾਮ ਆ। ਕਹਿੰਦਾ ਨਹੀਂ, ਤੁਹਾਡਾ ਨਾਮ ਇਹ ਹੈ ਨਹੀਂ। ਮੈਂ ਕਿਹਾ ਨਮਨ ਬਾਂਸਲ ਹੈ, ਸਾਰੇ ਸ਼ਹਿਰ ਨੂੰ ਪੁੱਛ ਲਓ। ਮੈਂ ਕਿਹਾ ਉਹਨੇ ਉਹ ਅੱਠ ਨੌ ਜਣੇ ਸੀਗੇ।
ਕਿੰਨੇ ਜਾਣੇ ਸੀਗੇ?
ਉਹਨਾਂ ਉਹ ਮੁੰਡੇ ਪੈਦਲ ਭੱਜਦੇ ਭੱਜਦੇ ਆਏ, ਇੱਕ ਮੁੰਡੇ ਨੇ ਮੇਰੇ ਚੰਡ ਮਾਰੀ, ਪਿੱਛੋਂ ਇੱਕ ਮੁੰਡੇ ਨੇ ਦਾਤ ਮਾਰਿਆ।
ਕਾਹਤੇ ਸੀਗੇ?
ਇਹਨਾਂ ਨੂੰ ਮੁੰਡੇ ਭੱਜਦੇ ਭੱਜਦੇ ਆਏ।
ਰੋਡ, ਮੈਂ ਉੱਥੇ ਇੱਕ ਦੁਕਾਨ ਦੇ ਅੰਦਰ ਵੜ ਕੇ ਆਪਣਾ ਬਚਾਅ ਕੀਤਾ ਵਾ।
ਮੁੰਡੇ ਵਾਕਫ ਹੈ ਤੁਹਾਡੇ?
ਨਹੀਂ, ਮੈਂ ਨਹੀਂ ਜਾਣਦਾ ਹੀ ਕੌਣ ਸੀ ਇਹ, ਕੌਣ ਨਹੀਂ ਸੀਗੇ। ਮੈਨੂੰ ਤਾਂ ਇਹ ਲੱਗਾ ਜਿਹੜੇ ਮੁੰਡੇ ਉੱਥੇ ਆਪਾਂ ਕਿਹਾ ਵੀ ਉਹਦੇ ਲਈ ਪੈਸੇ ਇਕੱਠੇ ਕਰ ਰਹੇ ਹੋਣੇ ਆ ਕਿਤੇ, ਤਾਂ ਰੋਕਿਆ ਮੈਨੂੰ। ਉਹ ਮੈਨੂੰ ਉਹਨਾਂ ਨੇ ਲੰਮੇ ਪਾ ਪਾ ਕੇ ਉੱਥੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੁਹਾਨੂੰ ਲੱਗਦੀ ਕੋਈ?
ਰੰਜਿਸ਼ ਤਾਂ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸ ਪਹਿਲਾਂ ਵੀ ਦੱਸਿਆ ਵੀ।
ਤੇ ਜੇਕਰ ਗੱਲ ਕਰੀਏ ਦੂਜੇ ਧਿਰ ਦੀ, ਦੂਜੇ ਧਿਰ ਦਾ ਕਹਿਣਾ ਹੈ ਕਿ ਮੇਰਾ ਭਰਾ ਉੱਥੇ ਕਿਤੇ ਖਾਣ ਪੀਣ ਗਿਆ ਸੀਗਾ ਤੇ ਘੂਰਾ ਵੱਟੀ ਨੂੰ ਲੈ ਕੇ ਹੀ ਇਹ ਮਾਮਲਾ ਸਾਰਾ ਵਧਿਆ ਵਾ। ਉਸ ਦਾ ਪਰਿਵਾਰ ਮੈਂਬਰ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ, ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਜਾਣਕਾਰੀ ਹੈ ਕੀ ਹੈ। ਦੂਜੀ ਧਿਰ ਦੀ ਪਾਰਟੀ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਸਰ।
ਗੁਰਪ੍ਰੀਤ ਜੀ, ਅ, ਕੌਣ ਹੈ ਜਿਹਦੀ ਅ, ਸੱਟਾਂ ਲੱਗੀਆਂ ਨੇ? ਕੀ ਹੋਇਆ ਕੀ ਸੀਗਾ ਮੌਕੇ?
ਸਰ, ਮੇਰਾ ਛੋਟਾ ਹੀ ਬ੍ਰਦਰ ਆ, ਮੈਨੂੰ ਨੀਅਰ ਗੁਰਪ੍ਰੀਤ ਸਿੰਘ ਆ ਉਹਦਾ ਨਾਮ ਵੀ।
ਉਮਰ ਉਹਦੀ?
ਉਹਦੀ ਤੇਈ ਸਾਲ ਉਮਰ ਹੈ ਜੀ।
ਕੀ ਕਰਦਾ ਕੀ ਹੈ?
ਉਹ ਤਾਂ ਵੈਸੇ ਜਿਮ ਦੇ ਨਾਲ ਸਟੱਡੀ ਕਰਦਾ ਹੈ ਜੀ।
ਅੱਛਾ ਜੀ, ਤੇ ਕਿੱਦਾਂ ਕੀ ਹੋਇਆ ਵਾਕਿਆ, ਕੀ ਹੋਇਆ ਸੀ?
ਸਰ, ਵਾਕਿਆ ਮੈਨੂੰ ਨੀਅਰ ਅਬਾਊਟ ਅੱਠ ਤੋਂ ਸਾਢੇ ਅੱਠ ਦੇ ਵਿੱਚ ਕਾਲ ਆਂਦੀ ਆ। ਮੈਂ ਆਪਣੀ ਜੌਬ ਤੇ ਸੀਗਾ। ਕਹਿੰਦੇ ਕਿ ਅਨਨੋਨ ਨੰਬਰ ਤੋਂ ਕਿ ਤੁਹਾਡੇ ਬ੍ਰਦਰ ਨੂੰ ਅਸੀਂ ਸੀ ਐਮ ਸੀ ਲੈ ਕੇ ਆਏ ਆ, ਤੁਸੀਂ ਇੱਥੇ ਆ ਜਾਓ, ਜ਼ਰੂਰੀ ਹੈ, ਜਲਦੀ ਆ ਜਾਓ। ਜਦੋਂ ਮੈਂ ਉੱਥੇ ਜਾ ਕੇ ਦੇਖਦਾ ਤੇ ਉਹਦੇ ਰਾਈਟ ਆਰਮ ਤੇ ਇੱਕ ਬੁਲੇਟ ਲੱਗੀ ਹੋਈ ਆ। ਤੇ ਫਿਰ ਉੱਥੋਂ ਜੋ ਵੀ ਗੱਲ ਕਰਕੇ ਮੈਨੂੰ ਪਤਾ ਲੱਗਿਆ ਕਿ ਇਹ ਆਪਣਾ ਟਿੱਬਾ ਰੋਡ ਦੇ ਉੱਪਰ ਖਾ ਪੀ ਰਹੇ ਸੀਗੇ ਤੇ ਇੱਕ ਜਣਾ ਇਹਨਾਂ ਚੋਂ ਬਾਹਰ ਨਿਕਲਦਾ ਗੱਡੀ ਦੇ ਵਿੱਚੋਂ, ਇਹਨਾਂ ਦੀ ਆਪਸ 'ਚ ਘੂਰਾ ਵੱਟੀ ਹੁੰਦੀ ਆ। ਜਿਹੜਾ ਬੰਦਾ ਐਕਟਿਵਾ ਸਵਾਰ ਸੀਗਾ ਉਹ ਰੋਕ ਕੇ ਉਹਨੂੰ ਬੁਲਾਉਂਦਾ ਆ, ਉਹ ਇੱਕ ਜਣਾ ਉਹਨਾਂ ਬਹਿਸਬਾਜ਼ੀ ਕਰਦੇ ਆ, ਇਹਨਾਂ ਦੀ ਧੱਕਾ ਮੁੱਕੀ ਹੁੰਦੀ ਆ। ਮੇਰਾ ਭਰਾ ਵੀ ਜਾਂਦਾ, ਇਹਨਾਂ ਵੀ ਉਹ ਧੱਕਾ ਮੁੱਕੀ ਕਰਦਾ ਆ। ਫਿਰ ਇਹਨਾਂ ਦੀ ਧੱਕਾ ਮੁੱਕੀ ਦੇ ਵਿੱਚ ਉਹ ਫਾਇਰ ਕਰ ਦਿੰਦਾ ਇੱਕ, ਤੇ ਉਹ ਕਹਿੰਦਾ ਕਿ ਮੇਰਾ ਨਾਂ ਤੁਸੀਂ ਮੈਨੂੰ ਜਾਣਦੇ ਨਹੀਂ, ਨਮਨ ਬੰਸਲ ਆ, ਜੋ ਮੈਨੂੰ ਸੁਣਨ ਤੋਂ ਆਇਆ ਜੀ। ਬਸ ਇਹੀ ਹੈ ਜੀ।
ਕੋਈ ਅ, ਉਹਨੇ ਉਹਨੇ ਆਪਣੇ ਆਪ ਨੂੰ ਕੋਈ ਆਗੂ ਉਗੂ ਵੀ ਕਹਿਲਾਇਆ ਸੀਗਾ?
ਨਹੀਂ ਸਰ, ਇਹ ਚੀਜ਼ ਦਾ ਮੈਨੂੰ ਕੰਫਰਮ ਨਹੀਂ ਹੈਗੀ, ਕਿਉਂਕਿ ਕਿਸੇ ਨੇ ਮੈਨੂੰ ਕ- ਇਸ ਚੀਜ਼ ਕੰਫਰਮ ਨਹੀਂ ਕੀਤੀ ਹੈਗੀ।
ਅੱਛਾ, ਹੋਰ ਕੀ ਅ, ਗੱਲਬਾਤ ਹੋਈ ਸੀ ਕਿ ਕਿਸ ਚੀਜ਼ ਨੂੰ ਲੈ ਕੇ ਲੜਾਈ ਵਗੈਰਾ ਹੋਇਆ?
ਸਰ, ਇਹ ਤਾਂ ਮੈਨੂੰ ਪਤਾ ਹੀ ਨਹੀਂ ਹੈ, ਕਿਉਂਕਿ ਐਕਚੁਅਲੀ ਇਹਦਾ ਆਉਣਾ ਜਾਣਾ ਉੱਧਰ ਬਹੁਤ ਹੀ ਘੱਟ ਆ ਸਾਡਾ। ਵੈਸੇ ਹੀ ਗਏ ਆ ਕਿਤੇ, ਕਹਿੰਦੇ ਅਸੀਂ ਵੈਸੇ ਹੀ ਖਾਂਦੇ ਪੀਂਦੇ ਉੱਧਰ ਚਲੇ ਗਏ।
ਕਿੰਨਾ ਗਿਆ ਕਿੰਨਾ ਸੀਗਾ ਤੁਹਾਡਾ?
ਆਪਣੇ ਯਾਰਾਂ ਦੋਸਤਾਂ ਨੇ ਹੀ ਗਿਆ ਸੀਗਾ ਜੀ।
ਅੱਛਾ, ਸਮਾਂ ਕਰੀਬ ਕਿੰਨਾ ਹੋਇਆ?
ਸਾਢੇ ਕੁ ਛੇ ਦਾ ਸਮਾਂ ਸੀਗਾ ਸਰ।
ਛੇ ਦਾ ਸਮਾਂ, ਠੀਕ ਹੈ। ਗੱਡੀ ਗਿਆ ਸੀ, ਕਿੱਦਾਂ ਗਿਆ?
ਨਹੀਂ, ਗੱਡੀ ਤੇ ਗਏ ਸੀਗੇ ਸਰ। ਹਾਂਜੀ।
ਅੱਛਾ, ਜਦੋਂ ਇਹ ਹਾਦਸਾ ਹੋਇਆ ਤਾਂ ਤੁਹਾਨੂੰ ਕਿੱਦਾਂ ਇਤਲਾਹ ਮਿਲੀ?
ਸਰ, ਮੈਨੂੰ ਇਤਲਾਹ ਮਿਲੀ, ਮੈਨੂੰ ਅਨਨੋਨ ਨੰਬਰ ਤੋਂ ਕਾਲ ਆਉਂਦੀ ਆ। ਉਦੋਂ ਮੈਂ ਜੌਬ ਤੇ ਸੀਗਾ ਆਪਣੇ। ਅਨਨੋਨ ਨੰਬਰ ਤੋਂ ਕਾਲ ਆਉਂਦੀ ਆ ਕਿ ਤੁਹਾਡੇ ਬ੍ਰਦਰ ਨੂੰ ਅਸੀਂ ਸੀ ਐਮ ਸੀ ਹਸਪੀਟਲ ਐਡਮਿਟ ਕੀਤਾ ਹੈ, ਤੁਸੀਂ ਜਲਦੀ ਆ ਜਾਓ ਬਸ।
ਤੇ ਗੋਲੀ ਕਿੱਥੇ ਲੱਗੀ?
ਉਹਦੀ ਕੂਹਣੀ ਤੇ ਲੱਗੀ ਹੈ ਜੀ ਆਰਮ ਤੇ। ਹਾਂਜੀ।
ਠੀਕ ਨੇ ਹੁਣ?
ਨਹੀਂ ਸਰ, ਅੱਗੇ ਕੰਡੀਸ਼ਨ ਤਾਂ ਵੈਸੇ ਖਰਾਬ ਹੀ ਆ ਹਜੇ ਵੀ ਉਹਨਾਂ ਦੀ, ਸੀਰੀਅਸ ਨੇ ਉਹ।
ਤੁਸੀਂ ਪੁਲਿਸ ਕਾਰਵਾਈ ਜਾਂ ਇਤਲਾਹ ਦਿੱਤੀ ਪੁਲਿਸ ਨੂੰ?
ਹਾਂਜੀ ਸਰ, ਕੰਪਲੇਂਟ ਕੀਤੀ ਹੋਈ ਹੈ। ਵੈਸੇ ਅਜੇ ਤੱਕ ਕੋਈ ਪੁਲਿਸ ਕਾਰਵਾਈ ਹੋਈ ਨਹੀਂ ਹੈਗੀ, ਪਰ ਉਮੀਦ ਆ ਕਿ ਹਾਂ ਜ਼ਰੂਰ ਜਲਦੀ ਤੋਂ ਜਲਦੀ ਕਾਰਵਾਈ ਹੋਏਗੀ।
ਗਲਤੀ ਕਿਹਦੀ ਲੱਗਦੀ?
ਸਰ, ਦੇਖਣ ਨੂੰ ਅਜੇ ਗਲਤੀ ਆਪਾਂ ਨੂੰ ਦੋਨਾਂ ਧਿਰਾਂ ਚੋਂ ਕਿਸੇ ਦੀ ਅਜੇ ਆਪਾਂ ਨੂੰ ਪਤਾ ਨਹੀਂ ਹੈ ਕੀ ਚੀਜ਼ ਆ। ਫੁੱਲ ਕਲੀਅਰ ਜਦੋਂ ਗੱਲ ਹੋਏਗੀ ਆਪਾਂ ਉਦੋਂ ਹੀ ਗੱਲ ਕਰ ਸਕਦੇ ਇਸ ਬਾਰੇ ਤਾਂ।
ਹੂੰ ਅੱਛਾ, ਤੁਹਾਡਾ ਭਰਾ ਦੇ ਵਿੱਚ ਕੌਣ ਕੌਣ ਹੈਗਾ ਘਰ ਦੇ ਵਿੱਚ?
ਮੈਂ ਆ ਜੀ, ਮੇਰੇ ਤਾਇਆ ਜੀ ਦਾ ਬੇਟਾ ਹੀ ਹੈ, ਚਾਚਾ ਜੀ ਦਾ। ਇਹ ਦੋ ਬ੍ਰਦਰ ਆ ਤੇ ਇੱਕ ਸਿਸਟਰ ਆ।
ਅੱਛਾ ਜੀ।
ਹਾਂਜੀ।
ਘਰ ਹੋਰ ਕਿੱਦਾਂ ਦੀ ਸੱਟਾਂ ਲੱਗੀਆਂ ਹੋਰ ਕੋਈ ਹੋਰ ਗੰਭੀਰ ਸੱਟਾਂ ਲੱਗੀਆਂ ਹੋਣ?
ਨਹੀਂ, ਵੈਸੇ ਤਾਂ ਬੁਲੇਟ ਹੀ ਹੈ, ਵੈਸੇ ਨਿਸ਼ਾਨ ਤਾਂ ਸਾਰੇ ਸਰੀਰ 'ਤੇ ਹੈਗੇ, ਜਿਵੇਂ ਵਾਧੂ ਕੁੱਟਮਾਰ ਕੀਤੀ ਹੋਵੇ।
ਹੂੰ ਅੱਛਾ, ਕੋਈ ਸ਼ਰਾਬ ਸ਼ਰੂਬ ਪੀ ਰਹੇ ਸੀ ਗੱਡੀ 'ਚ ਬਹਿ ਕੇ ਕਿ ਕਿੱਦਾਂ ਨੋਰਮਲ ਬੈਠੇ ਸੀ?
ਨਾਰਮਲੀ ਸਰ, ਨਾਰਮਲੀ ਬੈਠੇ ਰਹੇ, ਕਹਿ ਰਹੇ ਆ ਕਿ ਨਾਰਮਲੀ ਹੀ ਬੈਠੇ ਹੋਏ ਸੀਗੇ ਇਹ।
ਫਿਰ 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 ਨਮਨ ਬਾਂਸਲ ਨਾਲ ਕਿੱਦਾਂ ਅਟਰੈਕਟ ਅਟਰੈਕਸ਼ਨ ਹੋਈ?
ਕੁਝ ਖਾਣ ਉਤਰਿਆ ਸੀ ਇੱਕ ਮੁੰਡਾ, ਜੋ ਜੋ ਸੁਣਨ ਚ ਆਇਆ, ਜੋ ਇਹਨਾਂ ਨੇ ਦੱਸਿਆ, ਇੱਕ ਮੁੰਡਾ ਇਹਨਾਂ ਚੋਂ ਕੁਝ ਖਾਣ ਲੈਣ ਉਤਰਿਆ ਸੀਗਾ ਅਤੇ ਉਦੋਂ ਹੀ ਉਹਨਾਂ ਦੀ ਕੂਰਾ ਵੱਟੀ ਹੋਈ ਹੈ ਜੀ।
ਅੱਛਾ। ਹਾਂ। ਅੱਛਾ। ਅੱਛਾ ਅੱਛਾ ਤੇ ਤੇ ਅ, ਦੇ- ਕੁ- ਕੁਛ ਮੋਟਾ ਮੋਟਾ ਵੱਜਿਆ ਸੀ ਜਾਂ ਕੀ ਹੈ ਜਾਂ ਭੂਰਾ ਵੱਟੀ ਵਗੈਰਾ ਕੀ?
ਕੂਰਾ ਵੱਟੀ ਹੋਈ ਹੈ, ਕਹਿੰਦੇ ਕੋਈ ਮੋਢਾ ਨਹੀਂ ਵੱਜਿਆ, ਬਸ ਕੂਰਾ ਵੱਟੀ ਤੋਂ ਹੀ ਇਹਨਾਂ ਦੀ ਗੱਲ ਅੱਗੇ ਹੋ ਗਈ ਹੈ ਜੀ।
ਹਾਂ, ਬਸ। ਅੱਛਾ, ਕੋਈ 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 ਰੰਜਿਸ਼ ਵਗੈਰਾ ਸੀਗੀ ਪਹਿਲੇ ਦੀ ਜਾਂ ਕੋਈ ਹੋਰ ਪਹਿਲੇ ਵੀ ਲੜਾਈ ਝਗੜਾ?
ਨਹੀਂ ਨਹੀਂ ਸਰ, ਅਸੀਂ ਤਾਂ ਕਦੇ ਨਾਮ ਤੱਕ ਹੀ ਨਹੀਂ ਸੁਣਿਆ। ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਕਦੇ ਨਾਮ ਤੱਕ ਨਹੀਂ ਸੁਣਿਆ, ਨਾ ਆਪਾਂ ਜਾਣਦੇ ਹਾਂ ਉਹਨਾਂ ਨੂੰ।
ਅੱਛਾ, ਤੁਹਾਡਾ ਬ੍ਰਦਰ ਰਹਿੰਦਾ ਕਿੱਥੇ ਹੈ?
ਜੱਸੀਆਂ ਪਿੰਡ ਰਹਿੰਦੇ ਜੀ ਅਸੀਂ, ਹਾਂਜੀ।
ਠੀਕ ਹੈ, ਯਾਰ ਯਾਰ ਦੋਸਤ ਨਾਲ ਮਿਲਣ ਆਇਆ ਸੀ ਇੱਥੇ ਕਿਸੇ ਨਾਲ?
ਨਹੀਂ ਸਰ, ਇਹ ਇੰਨਾ ਮੈਨੂੰ ਕੰਫਰਮ ਨਹੀਂ ਹੈਗਾ ਕਿ ਉਹ ਮਿਲਣ ਗਿਆ ਸੀਗਾ ਆਪਣੇ ਯਾਰ ਦੋਸਤ ਨੂੰ ਜਾਂ ਨਹੀਂ। ਵੈਸੇ ਉਹ ਕਹਿੰਦੇ ਕਿ ਅਸੀਂ ਖਾਣ ਪੀਣ ਉੱਧਰ ਨੂੰ ਚਲੇ ਗਏ ਸੀਗੇ।
ਅੱਛਾ, ਠੀਕ ਹੈ।
ਹਾਂਜੀ।
ਹਾਂ ਬਿਲਕੁਲ, ਅ, ਉਸ ਦੂਜੀ ਧਿਰ ਦੀ ਪਾਰਟੀ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਉਹਨਾਂ ਉਹਦਾ ਕਹਿਣਾ ਵਾ ਕਿ ਉਹਦੇ ਬ੍ਰਦਰ ਦਾ ਕਿ ਖਾਣ ਪੀਣ ਗਿਆ ਸੀਗਾ, ਦੇਰ ਰਾਤ ਕੁਛ ਦੋ ਆ- ਅ, ਅ, ਸਮਾਨ ਲੈਣ ਲਈ ਉਤਰਦਾ ਵਾ ਤੇ ਆਪਸ ਦੇ ਵਿੱਚ ਅ, ਘੂਰਾ ਵੱਟੀ ਹੁੰਦੀ ਤੇ ਘੂਰਾ ਵੱਟੀ ਇੰਨੀ ਕੁ ਖਤਰਨਾਕ ਹੁੰਦੀ ਹੈ, ਇੰਨਾ ਕੁ ਮਾਮਲਾ ਅੱਗੇ ਵੱਧ ਜਾਂਦਾ, ਸਰਗਰਮ ਹੋ ਜਾਂਦਾ ਵਾ ਕਿ ਇੱਕ ਦੂਜੇ 'ਤੇ ਹਥਿਆਰ ਚਲਾਉਣੇ ਸ਼ੁਰੂ ਕਰ ਦਿੰਦੇ ਨੇ। ਤੇ ਅ, ਦੱਸਿਆ ਜਾ ਰਿਹਾ ਜਿਹੜਾ ਅੰਦਰ ਐਡਮਿਟ ਹੈ ਉਹ ਕਾਫੀ ਗੰਭੀਰ ਹਾਲਾਤ ਦੇ ਵਿੱਚ ਹੈਗਾ ਵਾ ਤੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ, ਪਰ ਪੁਲਿਸ ਵੱਲੋਂ ਹਾਲੇ ਤੱਕ ਕੋਈ ਵੀ ਜਿਹੜੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਗਈ ਹੈ। ਪਰ ਜੇਕਰ ਗੱਲ ਕਰੀਏ ਨਮਨ ਬਾਂਸਲ ਦੀ, ਨਮਨ ਬਾਂਸਲ ਦਾ ਜਿਹੜਾ ਯੂਥ ਦਾ ਪ੍ਰਧਾਨ ਹੈ, ਮ- ਯੂਥ ਅ, ਮੋਰਚੇ ਦਾ ਪ੍ਰਧਾਨ ਹੈ, ਦੋ ਤਿੰਨ ਸਾਲ ਤੋਂ ਪ੍ਰਧਾਨ ਹੈ। ਪਹਿਲੇ ਵਾਈਸ ਪ੍ਰਸ- ਅ, ਪਹਿਲੇ ਅ, ਯੂਥ ਦਾ ਪ੍ਰਧਾਨ ਸੀਗਾ ਤੇ ਉਸ ਤੋਂ ਬਾਅਦ ਵਾਈਸ ਅ, ਜਿਹੜਾ ਯੂਥ ਦਾ ਮੋਰਚੇ ਦਾ ਪ੍ਰਧਾਨ ਇਸ ਨੂੰ ਲਾਇਆ ਗਿਆ ਤੇ ਕੱਲ ਦੇਰ ਰਾਤ ਦਰਮਿਆਨ ਆਪਸ ਦੇ ਵਿੱਚ ਇੱਕ ਅ, ਇਹਦੀ ਕਿਸੇ ਨਾਲ ਅਣਬਣ ਹੁੰਦੀ ਹੈ ਤੇ ਉਸ ਨਾਲ ਅ, ਦੋਨੋਂ ਪਾਰਟੀਆਂ ਆਪਸ ਦੇ ਵਿੱਚ ਭਿੜਦੀਆਂ ਹੋਈਆਂ ਨਜ਼ਰ ਆਉਂਦੀਆਂ। ਅ, ਜਿਹੜਾ ਨਮਨ ਬਾਂਸਲ ਆ, ਉਹ 'ਤੇ ਵੀ ਜਿਹੜੀਆਂ ਗੰਭੀਰ ਸੱਟਾਂ ਜਿਹੜੀਆਂ ਲੱਗਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਉਸ ਦਾ ਆਰੋਪ ਹੈ ਕਿ ਮੇਰੇ ਨਾਲ ਕਾਫੀ ਅ, ਤਿੱਖੇ ਅ, ਹਥਿਆਰਾਂ ਦੇ ਨਾਲ ਮੇਰੇ ਤੇ ਉੱਤੇ ਵਾਰ ਕੀਤਾ ਗਿਆ, ਪਰ ਦੂਜੀ ਪਾਰਟੀ ਦਾ ਵੀ ਅਸੀਂ ਬਿਆਨ ਸੁਣਿਆ ਵੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਉੱਤੇ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਬੀਜੇਪੀ ਨੇਤਾ ਕਹਿਲਾਉਂਦੇ ਨੇ ਇਹੋ ਜਿਹੇ ਅ, ਜਿਹੜੇ ਜਦੋਂ ਨਮਨ ਨਮਨ ਅ, ਬਾਂਸਲ ਦੇ ਜਦੋਂ ਘਰ ਜਾਣਾ ਚਾਹਿਆ ਤੇ ਉਹਦੇ ਘਰ ਦੇ ਵਿੱਚ ਜਿਹੜੇ ਕੀ ਹੈ ਤਾਲਾ ਲੱਗਿਆ ਜੀ। ਆਸ-ਪਾਸ ਦੇ ਵਿੱਚ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਗੁਆਂਢੀਆਂ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਤੱਕ ਅ, ਸਾਨੂੰ ਪਤਾ ਨਹੀਂਗਾ ਘਰ ਦੇ ਵਿੱਚ ਕਿਉਂ ਤਾਲਾ ਲੱਗਿਆ ਵਾ, ਪਰ ਅਸੀਂ ਅ, ਨਮਨ ਨੂੰ ਨਹੀਂ ਮਿਲੇ ਸਵੇਰ ਦੇ। ਤੇ ਹੁਣ ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕੀ ਪੁਲਿਸ ਕੀ ਕਾਰਵਾਈ ਕਰੇਗੀ, ਕਿਸ 'ਤੇ ਕਾਰਵਾਈ ਕਰੇਗੀ, ਇਹ ਚਰਚਾ ਦਾ ਵਿਸ਼ਾ ਵਾ, ਸਮੇਂ 'ਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਯੁੰਬਰ ਰਿਪੋਰਟ, ਧੰਨਵਾਦ।